ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਅੱਜ ਇੱਕ ਨਵੀਂ ਪੇਸ਼ਕਸ਼, ਨਵੀਂ ਵੰਨਗੀ ਲੈ ਕੇ। ਅੱਜ ਮੈਂ ਤੁਹਾਡੇ ਲਈ ਟੱਪੇ ਲੈ ਕੇ ਹਾਜ਼ਰ ਹੋਈ ਹਾਂ ਔਰ ਉਮੀਦ ਕਰਦੀ ਹਾਂ ਤੁਸੀਂ ਪਹਿਲਾਂ ਦੀ ਤਰ੍ਹਾਂ ਇਹਨਾਂ ਟੱਪਿਆਂ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਔਰ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਆਪਣੀ ਭੈਣ ਦਾ ਹੌਸਲਾ ਅਫਜ਼ਾਈ ਜ਼ਰੂਰ ਕਰੋਗੇ। ਲਓ ਜੀ, ਮਾਣੋ ਆਨੰਦ ਇਹਨਾਂ ਟੱਪਿਆਂ ਦਾ। ਟੱਪੇ ਟੱਪਿਆਂ ਦੀ ਲੈ ਵਾਰੀ, ਟੱਪੇ ਟੱਪਿਆਂ ਦੀ ਲੈ ਵਾਰੀ, ਮੈਂ ਕੁੜੀ ਫਿਰੋਜ਼ਪੁਰ ਸ਼ਹਿਰ ਦੀ, ਕਦੇ ਟੱਪਿਆਂ 'ਚ ਨਾ ਹਾਰੀ। ਮੈਂ ਕੁੜੀ ਫਿਰੋਜ਼ਪੁਰ ਸ਼ਹਿਰ ਦੀ, ਕਦੇ ਟੱਪਿਆਂ 'ਚ ਨਾ ਹਾਰੀ। ਟੱਪਿਆਂ ਦੀ ਰੇਲ ਭਰਾਂ, ਟੱਪਿਆਂ ਦੀ ਰੇਲ ਭਰਾਂ, ਟੱਪਿਆਂ ਦੇ ਪਰਚੇ ਵਿੱਚ ਸਭ ਕੁੜੀਆਂ ਨੂੰ ਫੇਲ ਕਰਾਂ। ਟੱਪਿਆਂ ਦੇ ਪਰਚੇ ਵਿੱਚ ਸਭ ਕੁੜੀਆਂ ਨੂੰ ਫੇਲ ਕਰਾਂ। ਜ਼ੁਲਫਾਂ ਨੇ ਛੱਲੇ ਛੱਲੇ, ਜ਼ੁਲਫਾਂ ਨੇ ਛੱਲੇ ਛੱਲੇ, ਸਾਰਾ ਜੱਗ ਸੋਹਣਾ ਏ ਮੇਰੇ ਮਾਹੀਏ ਤੋਂ ਥੱਲੇ ਥੱਲੇ। ਸਾਰਾ ਜੱਗ ਸੋਹਣਾ ਏ ਮੇਰੇ ਮਾਹੀਏ ਤੋਂ ਥੱਲੇ ਥੱਲੇ। ਸੜਕੇ ਤੇ ਟਿਪ ਟਾਲੀ, ਸੜਕੇ ਤੇ ਟਿਪ ਟਾਲੀ, ਸੁੱਟੋ ਨੀ ਰੁਮਾਲ ਕੁੜੀਓ, ਮੇਰੇ ਮਾਹੀਏ ਦਾ ਹੱਥ ਖਾਲੀ। ਸੁੱਟੋ ਨੀ ਰੁਮਾਲ ਕੁੜੀਓ, ਮੇਰੇ ਮਾਹੀਏ ਦਾ ਹੱਥ ਖਾਲੀ। ਸੜਕੇ ਤੇ ਰੂਲ ਪਿਆ, ਸੜਕੇ ਤੇ ਰੂਲ ਪਿਆ, ਜਿਹਦੀ ਮਾਰੀ ਤੂੰ ਚੱਲੀ ਏਂ, ਉਹ ਤੇ ਪੜ੍ਹਨ ਸਕੂਲ ਗਿਆ। ਨੀ ਜਿਹਦੀ ਮਾਰੀ ਤੂੰ ਚੱਲੀ ਏਂ, ਉਹ ਤੇ ਪੜ੍ਹਨ ਸਕੂਲ ਗਿਆ।
ਸੜਕੇ ਤੇ ਰੋੜੀ ਏ, ਸੜਕੇ ਤੇ ਰੋੜੀ ਏ, ਨਾਲੇ ਸਾਡਾ ਛੱਲਾ ਲਾਹ ਲਿਆ, ਨਾਲੇ ਉਂਗਲੀ ਮਰੋੜੀ ਏ। ਹੋ ਨਾਲੇ ਸਾਡਾ ਛੱਲਾ ਲਾਹ ਲਿਆ, ਨਾਲੇ ਉਂਗਲੀ ਮਰੋੜੀ ਏ। ਸੜਕੇ ਤੇ ਰੁੜ ਵਟਿਆ, ਸੜਕੇ ਤੇ ਰੁੜ ਵਟਿਆ, ਸਾਡੀ ਤਾਂ ਜੰਜੀਰੀ ਟੁੱਟ ਗਈ, ਟੁੱਟ ਪੈਣਿਆ ਤੂੰ ਕੀ ਖੱਟਿਆ। ਵੇ ਸਾਡੀ ਤਾਂ ਜੰਜੀਰੀ ਟੁੱਟ ਗਈ, ਟੁੱਟ ਪੈਣਿਆ ਤੂੰ ਕੀ ਖੱਟਿਆ। ਸੜਕੇ ਤੇ ਗੱਡੀਆਂ ਨੇ, ਸੜਕੇ ਤੇ ਗੱਡੀਆਂ ਨੇ, ਤੇਰੇ ਪਿੱਛੇ ਗੋਲ ਗੱਪੀਏ ਕਈ ਪਤਲੀਆਂ ਛੱਡੀਆਂ ਨੇ। ਨੀ ਤੇਰੇ ਪਿੱਛੇ ਗੋਲ ਗੱਪੀਏ ਕਈ ਪਤਲੀਆਂ ਛੱਡੀਆਂ ਨੇ। ਸੜਕੇ ਤੇ ਰੁੜ ਵਟਿਆ, ਸੜਕੇ ਤੇ ਰੁੜ ਵਟਿਆ, ਜਿਨ੍ਹਾਂ ਕੀਤਾ ਇਸ਼ਕ ਨਹੀਂ ਉਹਨਾਂ ਦੁਨੀਆ 'ਚ ਕੀ ਖੱਟਿਆ। ਜਿਨ੍ਹਾਂ ਕੀਤਾ ਇਸ਼ਕ ਨਹੀਂ ਉਹਨਾਂ ਦੁਨੀਆ ਤੋਂ ਕੀ ਖੱਟਿਆ। ਚਿੜੀਆਂ ਨੇ ਬਾਹਰ ਦੀਆਂ, ਚਿੜੀਆਂ ਨੇ ਬਾਹਰ ਦੀਆਂ, ਹਾਏ ਰੱਜ ਕੇ ਨਾ ਤੱਕੀਆਂ ਅੱਖਾਂ ਸਾਂਵਲ ਯਾਰ ਦੀਆਂ। ਰੱਜ ਕੇ ਨਾ ਤੱਕੀਆਂ ਅੱਖਾਂ ਸਾਂਵਲੇ ਯਾਰ ਦੀਆਂ। ਕੰਨੀਂ ਕਾਂਟੇ ਪਾਏ ਹੋਏ ਨੇ, ਹੋ ਕੰਨੀਂ ਕਾਂਟੇ ਪਾਏ ਹੋਏ ਨੇ, ਸਾਡੇ ਨਾਲੋਂ ਬਟਨ ਚੰਗੇ ਜਿਹੜੇ ਹਿੱਕ ਨਾਲ ਲਾਏ ਹੋਏ ਨੇ। ਸਾਡੇ ਨਾਲੋਂ ਬਟਨ ਚੰਗੇ ਜਿਹੜੇ ਹਿੱਕ ਨਾਲ ਲਾਏ ਹੋਏ ਨੇ। ਕਾਂਟੇ ਕੰਨੀਂ ਕਾਂਟੇ ਗੁੱਛ ਮਿੱਤਰਾ, ਕੰਨੀਂ ਕਾਂਟੇ ਗੁੱਛ ਮਿੱਤਰਾ, ਵਿੱਚ ਦਰਵਾਜ਼ੇ ਦੇ ਗੱਲਾਂ ਲੰਮੀਆਂ ਨਾ ਪੁੱਛ ਮਿੱਤਰਾ। ਵਿੱਚ ਦਰਵਾਜ਼ੇ ਦੇ ਗੱਲਾਂ ਲੰਮੀਆਂ ਨਾ ਪੁੱਛ ਮਿੱਤਰਾ।
ਕੰਨੀ ਕਾਂਟੇ ਹਿੱਲਦੇ ਨੇ, ਹੋ ਕੰਨੀ ਕਾਂਟੇ ਹਿੱਲਦੇ ਨੇ, ਲੱਗੀਆਂ ਨਿਭਾਉਣ ਵਾਲੇ ਬੜੇ ਮੁਸ਼ਕਲ ਮਿਲਦੇ ਨੇ। ਹੋ ਲੱਗੀਆਂ ਨਿਭਾਉਣ ਵਾਲੇ ਬੜੇ ਮੁਸ਼ਕਿਲ ਮਿਲਦੇ ਨੇ, ਹੋ ਬੜੇ ਮੁਸ਼ਕਿਲ ਮਿਲਦੇ ਨੇ। ਧੰਨਵਾਦ ਜੀ ਸਾਰਿਆਂ ਦਾ, ਕਿਉਂਕਿ ਆਪਣੀ ਵੀਡੀਓ ਲੰਬੀ ਹੋ ਰਹੀ ਹੈ ਅਤੇ ਮੇਰਾ ਗਲਾ ਵੀ ਹੁਣ ਸਾਥ ਨਹੀਂ ਦੇ ਰਿਹਾ। ਬਾਕੀ ਟੱਕ ਟੱਪੇ ਆਪਾਂ ਅਗਲੀ ਵੀਡੀਓ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਲਓ ਜੀ, ਮਾਣੋ ਆਨੰਦ ਇਹਨਾਂ ਟੱਪਿਆਂ ਦਾ।